Amir lok ਜਾਂ ਸਫਲ ਲੋਕ ਜ਼ਿੰਦਗੀ ਵਿੱਚ ਆਹ ਗਲਤੀਆਂ ਬਿਲਕੁਲ ਨਹੀਂ ਕਰਦੇ। ਤੁਸੀਂ ਵੇਖਿਆ ਹੋਣਾ, ਜਿੰਨੇ ਵੀ ਸਫਲ ਲੋਕ ਜਾਂ ਅਮੀਰ ਲੋਕ ਹੁੰਦੇ ਨੇ, ਉਹ ਹਮੇਸ਼ਾ ਸ਼ਾਂਤ ਰਹਿੰਦੇ ਨੇ, ਕਦੀ ਵੀ ਖਿਝਦੇ ਨਹੀਂ, ਗੁੱਸੇ 'ਚ ਨਹੀਂ ਆਉਂਦੇ ਜਾਂ ਉਹਨਾਂ ਵਿੱਚ ਕਦੀ ਤੁਸੀਂ ਕਾਹਲਾਪਨ ਨਹੀਂ ਵੇਖਿਆ ਹੋਵੇਗਾ। ਜਿੰਨੇ ਵੀ ਅਮੀਰ ਲੋਕ ਹੁੰਦੇ ਨੇ, ਉਹ ਹਮੇਸ਼ਾ ਜਦੋਂ ਵੀ ਗੱਲ ਕਰਨਗੇ, ਕਦੀ ਚਿੱਲਾਣਗੇ ਨਹੀਂ, ਰੌਲਾ ਉੱਚੀ ਨਹੀਂ ਗੱਲ ਕਰਨਗੇ, ਯਾਨੀ ਕਿ ਆਪਣੀ ਗੱਲ ਨੂੰ ਬੜੇ ਸੰਜਮ ਅਤੇ ਬੜੇ ਤਰੀਕੇ ਦੇ ਨਾਲ ਦੂਜਿਆਂ ਅਗਾੜੀ ਰੱਖਣਗੇ ਤੇ ਦੂਜਿਆਂ ਦੀ ਗੱਲ ਨੂੰ ਫਾਲੋ ਵੀ ਕਰਨਗੇ, ਸੁਣਨਗੇ ਵੀ। ਤੇ ਇਹਦੋਂ ਇਲਾਵਾ ਜਿਹੜੇ ਅਮੀਰ ਲੋਕ ਨੇ, ਜਦੋਂ ਵੀ ਕਿਤੇ ਮੀਟਿੰਗ ਕਰਨ, ਗੱਲਬਾਤ ਕਰਨ ਜਾਂ ਕਿਸੇ ਲੋਕਾਂ ਵਿੱਚ ਬਹਿਣ ਜਾਂ ਸਫਲ ਲੋਕ ਬਹਿਣ, ਉਹ ਹਮੇਸ਼ਾ ਅਗਲੇ ਬੰਦੇ ਨੂੰ ਬੜੇ ਧਿਆਨ ਦੇ ਨਾਲ ਸੁਣਦੇ ਨੇ ਤੇ ਉਹਦੇ ਸੁਣਨ ਤੋਂ ਬਾਅਦ ਹੀ ਆਪਣੀ ਗੱਲ ਰੱਖਦੇ ਨੇ। ਜਦੋਂ ਕਿ ਆਮ ਲੋਕ ਆਪਾਂ ਕੀ ਵੇਖਦੇ ਹਾਂ ਕਿ ਬਹੁਤ ਉੱਚੀ ਗੱਲਾਂ ਕਰਦੇ ਨੇ, ਚਿੱਲਾਉਂਦੇ ਨੇ ਜਾਂ ਦੂਜੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੇ, ਉਹਦੀ ਗੱਲ ਨੂੰ ਬਾਰ-ਬਾਰ ਕੱਟਦੇ ਨੇ, ਜਿਹਦੇ ਨਾਲ ਪਤਾ ਲੱਗ ਜਾਂਦਾ ਕਿ ਮਨੁੱਖ ਦੇ ਅੰਦਰ ਦੀ ਸ਼ਖਸੀਅਤ ਕੀ ਆ। ਇਸ ਤੋਂ ਇਲਾਵਾ ਜਿੰਨੇ ਵੀ ਸਫਲ ਲੋਕ ਨੇ ਜਾਂ ਅਮੀਰ ਲੋਕ ਨੇ, ਤੁਸੀਂ ਉਹਨਾਂ ਦੀ ਇੱਕ ਹੋਰ ਵੀ ਬੜੀ ਖੂਬੀ ਵੇਖੀ ਹੋਵੇਗੀ। ਉਹ ਕੋਈ ਵੀ ਮਸਲਾ ਹੋ ਜਾਵੇ, ਕਿੱਡਾ ਵੀ ਗੰਭੀਰ ਮਸਲਾ ਹੋ ਜਾਵੇ, ਉਹਨੂੰ ਬੜੇ ਸੰਜਮ ਤੇ ਗੱਲਬਾਤ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਿ ਹਰ ਮਸਲਾ ਗੱਲਬਾਤ ਨਾਲ ਹੀ ਹੱਲ ਹੋਣਾ ਹੁੰਦਾ। ਕਦੀ ਕੋਈ ਮਸਲਾ ਲੜਾਈ ਝਗੜੇ ਦੇ ਨਾਲ ਜਾਂ ਚੁੱਪ ਰਹਿ ਕੇ ਜਾਂ ਮੂੰਹ ਵੱਟ ਕੇ ਹੱਲ ਨਹੀਂ ਹੋਣਾ ਹੁੰਦਾ। ਸਫਲ ਲੋਕਾਂ ਦੀ ਜਾਂ ਅਮੀਰ ਲੋਕਾਂ ਦੀ ਇਹ ਖਾਸ ਗੱਲ ਹੁੰਦੀ ਆ ਕਿ ਉਹ ਦੂਜਿਆਂ ਨੂੰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾਪਨ ਪੱਖ ਰੱਖ ਕੇ ਜਾਂ ਦੂਜਿਆਂ ਦੀ ਸੁਣ ਕੇ ਉਹਨੂੰ ਮਸਲੇ ਨੂੰ ਹੱਲ ਕਰਨ ਵਧਦੇ ਨੇ। ਨਾਲ ਦੀ ਨਾਲ ਹੀ ਅਮੀਰ ਜਾਂ ਸਫਲ ਲੋਕਾਂ ਦੀ ਇੱਕ ਹੋਰ ਵੀ ਬੜੀ ਬਖੂਬੀ ਹੁੰਦੀ ਆ ਕਿ ਉਹ ਕਦੀ ਵੀ ਆਪਣਾ ਵਿਖਾਵਾ ਨਹੀਂ ਕਰਦੇ। ਉਹ ਹਮੇਸ਼ਾ ਸੰਜਮ 'ਚ ਰਹਿਣਗੇ, ਜੋ ਉਹਨਾਂ ਦੇ ਕੋਲ ਹੈਗਾ ਆ ਉਹਨੂੰ ਮਤਲਬ ਆਪਣੇ ਤਰੀਕੇ 'ਚ ਰੱਖਣਗੇ। ਉਹ ਕਦੀ ਇਹ ਨਹੀਂ ਕਹਿਣਗੇ ਕਿ ਸਾਡੇ ਕੋਲ ਬਹੁਤ ਕੁਛ ਆ, ਸਾਡੇ ਕੋਲ ਆਹ ਆ, ਜਿਵੇਂ ਫੁਕਰੀਆਂ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ। ਕਈ ਲੋਕ ਤੁਸੀਂ ਵੇਖਦੇ ਹੋ ਫੁਕਰੀਆਂ ਮਾਰਦੇ ਨੇ, ਜਿਹੜੇ ਨਵੇਂ-ਨਵੇਂ ਅਮੀਰ ਬਣੇ ਹੁੰਦੇ ਨੇ ਲੋਕ, ਉਹਨਾਂ 'ਚ ਕਈ ਵਾਰ ਫੁਕਰੀਆਂ ਮਾਰਨ ਦੀ ਆਦਤ ਹੁੰਦੀ ਆ। ਅਸਲ ਵਿੱਚ ਉਹ ਅੰਦਰੋਂ ਅਮੀਰ ਨਹੀਂ ਹੋਏ ਹੁੰਦੇ। ਹਾਂ, ਥੋੜ੍ਹੇ ਬਹੁਤੇ ਉਹਨਾਂ ਕੋਲ ਪੈਸੇ ਜ਼ਰੂਰ ਆਏ ਹੁੰਦੇ ਨੇ, ਲੇਕਿਨ ਫੁਕਰੀਆਂ ਵਾਲੀਆਂ ਆਦਤਾਂ ਉਹਨਾਂ ਦੀਆਂ ਦਰਸਾ ਦਿੰਦੀਆਂ ਨੇ ਕਿ ਇਹ ਖਾਨਦਾਨੀ ਲੋਕ ਸਫਲ ਨਹੀਂ ਹੈਗੇ ਜਾਂ ਅਮੀਰ ਨਹੀਂ ਹੈਗੇ। ਲੇਕਿਨ ਜਿਹੜਾ ਬੰਦਾ ਅਮੀਰ ਹੁੰਦਾ ਹੈ, ਜਿਹੜਾ ਬੰਦਾ ਸਫਲ ਹੁੰਦਾ, ਉਹ ਜਿੱਥੇ ਪੈਸੇ ਪੱਖੋਂ ਸਫਲ ਹੁੰਦਾ, ਉਹ ਅੰਦਰੋਂ ਵੀ ਅਮੀਰ ਹੁੰਦਾ ਆ। ਉਹਦਾ ਮਨ ਜਿਹਨੂੰ ਆਪਾਂ ਕਹਿ ਦਈਏ, ਉਹ ਵੀ ਬੜਾ ਸਫਲ ਤੇ ਅਮੀਰ ਹੁੰਦਾ। ਇਸ ਕਰਕੇ ਉਹਦੇ ਕੰਮ ਹੀ ਦੱਸ ਦਿੰਦੇ ਨੇ, ਕਿਉਂਕਿ ਮਨੁੱਖ ਦੇ ਹਮੇਸ਼ਾ ਕੰਮ ਹੀ ਦੱਸਦੇ ਨੇ ਕਿ ਉਹ ਕਿੰਨਾ ਤਕੜਾ ਆ ਜਾਂ ਉਹ ਕਿਵੇਂ ਦੀ ਉਹਦੀ ਹਾਲਤ ਨੇ ਜਾਂ ਉਹਦੀ ਕੀ ਪੋਜੀਸ਼ਨ ਨੇ। ਇਹਦੋਂ ਇਲਾਵਾ ਸਫਲ ਵਿਅਕਤੀ ਜਾਂ ਅਮੀਰ ਵਿਅਕਤੀ ਦੀ ਇਹ ਗੱਲ ਹੁੰਦੀ ਆ ਕਿ ਉਹ ਹਮੇਸ਼ਾ ਸੱਚ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕਰਦਾ ਆ। ਉਹ ਹਮੇਸ਼ਾ ਸੱਚ ਬੋਲਣ ਨੂੰ ਤਰਜੀਹ ਦੇਵੇਗਾ। ਉਹ ਝੂਠ ਨੂੰ ਬਹੁਤ ਘੱਟ ਬੋਲੇਗਾ। ਜੇ ਕਿਤੇ ਬੋਲਣਾ ਵੀ ਪਵੇ ਤਾਂ ਕਿਸੇ ਦੀ ਲੋੜ ਲਈ ਬੋਲੇਗਾ, ਆਪਣੇ ਮਕਸਦ ਲਈ ਕਦੀ ਝੂਠ ਨਹੀਂ ਬੋਲੇਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ, ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਫਲ ਹੋ ਜਾਈਏ, ਅਸੀਂ ਅਮੀਰ ਹੋ ਜਾਈਏ, ਸਾਨੂੰ ਕੁਝ ਗੱਲਾਂ ਜ਼ਿੰਦਗੀ 'ਚ ਅਪਣਾ ਲੈਣੀਆਂ ਚਾਹੀਦੀਆਂ ਨੇ। ਪਰ ਅਸੀਂ ਕੀ ਵੇਖਦੇ ਹਾਂ, ਕਈ ਲੋਕ ਤਾਂ ਗੱਲ-ਗੱਲ ਤੇ ਝੂਠ ਬੋਲਣ ਲੱਗ ਪੈਂਦੇ ਨੇ।
ਗੱਲ-ਗੱਲ ਤੇ ਖਿਝਣ ਲੱਗ ਪੈਂਦੇ ਨੇ, ਗੱਲ-ਗੱਲ ਤੇ ਚਿੱਲਾਉਣ ਲੱਗ ਪੈਂਦੇ ਨੇ, ਫਿਰ ਇਹ ਲੋਕ ਕਦੀ ਵੀ ਜ਼ਿੰਦਗੀ 'ਚ ਅਮੀਰ ਨਹੀਂ ਹੋ ਸਕਦੇ, ਕਿਉਂਕਿ ਇਹ ਚੀਜ਼ਾਂ ਤੁਹਾਡੇ ਵਰਗੇ ਚੰਗਿਆਂ ਸੱਜਣਾਂ ਨੇ ਜ਼ਿੰਦਗੀ 'ਚ ਹੰਢਾ ਕੇ ਪ੍ਰਾਪਤ ਕੀਤੀਆਂ ਨੇ ਜਾਂ ਤੁਹਾਡੇ ਵਰਗੇ ਸੱਜਣਾਂ ਨੇ ਚੰਗਿਆਂ ਲੋਕਾਂ ਦੇ ਵਿੱਚ ਵਿਚਰ ਕੇ ਪ੍ਰਾਪਤ ਕੀਤੀਆਂ ਨੇ। ਤੇ ਸਾਨੂੰ ਚੰਗਿਆਂ ਲੋਕਾਂ ਦੀਆਂ ਚੰਗੀਆਂ ਗੱਲਾਂ ਨੂੰ ਹਮੇਸ਼ਾ ਅਪਣਾ ਲੈਣਾ ਚਾਹੀਦਾ, ਆਪਣੀ ਫੈਮਿਲੀ 'ਚ ਅਪਣਾ ਲੈਣਾ ਚਾਹੀਦਾ, ਆਪਣੇ ਧੀਆਂ ਪੁੱਤਰਾਂ ਨੂੰ ਉਹ ਗੱਲਾਂ ਤੋਂ ਜਾਗਰੂਕ ਕਰਨਾ ਚਾਹੀਦਾ ਕਿ ਜੇ ਆਪਾਂ ਜ਼ਿੰਦਗੀ 'ਚ ਸਫਲ ਹੋਣਾ ਆ, ਅਸੀਂ ਜ਼ਿੰਦਗੀ 'ਚ ਅਮੀਰ ਰਹਿਣਾ ਆ, ਤੇ ਫਿਰ ਸਾਨੂੰ ਕੁਝ ਚੰਗੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦਾ ਸਹਾਰਾ ਬਣਾਉਣਾ ਹੀ ਪਵੇਗਾ। ਤੇ ਜੇ ਆਪਾਂ ਨਹੀਂ ਬਣਾਉਂਦੇ ਤਾਂ ਫਿਰ ਸਾਡੇ ਲਈ ਉਹ ਰਾਹ ਹੈਗੇ ਨੇ ਜਿੱਥੇ ਸਾਡੀ ਜ਼ਿੰਦਗੀ 'ਚ ਬਹੁਤ ਤੰਗੀਆਂ, ਗਰੀਬੀਆਂ ਤੇ ਦੁੱਖ ਆਉਣਗੇ। ਗਰੀਬੀ ਦੁੱਖ ਆਉਣੇ ਇੱਕ ਆਮ ਗੱਲ ਆ, ਲੇਕਿਨ ਇਹਦੋਂ ਅਗਾੜੀ ਸਫਲਤਾ ਆਉਣੀ ਇੱਕ ਖਾਸ ਗੱਲ ਆ। ਹਰੇਕ ਮਨੁੱਖ ਸ਼ੁਰੂ ਤੋਂ ਅਮੀਰ ਨਹੀਂ ਹੁੰਦਾ, ਹਰੇਕ ਮਨੁੱਖ ਸ਼ੁਰੂ ਤੋਂ ਸਫਲ ਨਹੀਂ ਹੁੰਦਾ। ਸਫਲ ਤਾਂ ਉਹ ਇੱਥੇ ਆ ਕੇ ਹੀ ਹੁੰਦਾ ਜਦੋਂ ਉਹ ਕੰਮ ਕਰਦਾ, ਜਦੋਂ ਚੰਗੀਆਂ ਗੱਲਾਂ ਸਿੱਖਦਾ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਧਿਆਨ ਦੇਣਗੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਪਰਿਵਾਰਕ ਤੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।